ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ। ਮੈਨੂੰ ਕੁਝ ਦਿਨ ਪਹਿਲਾਂ ਇੱਕ ਬਾਈ ਨੇ ਸਵਾਲ ਕਰਿਆ ਸੀ, ਬਾਈ ਜੀ ਮੈਂ ਇੱਕ ਕਲੋਨੀ ਦੇ ਵਿੱਚ ਪਲਾਟ ਲਿਆ। ਹੁਣ ਅੱਜ ਆਪਾਂ ਗੱਲ ਕਰਾਂਗੇ ਵੀ ਜਦੋਂ ਤੁਸੀਂ ਕਲੋਨੀ ਦੇ ਵਿੱਚ ਪਲਾਟ, ਫਲੈਟ ਜਾਂ ਕੋਈ ਸ਼ੋਰੂਮ ਦੀ ਜਗ੍ਹਾ ਲੈਣੀ ਆ ਤਾਂ ਇਹ ਪੰਜ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਜੇਕਰ ਤੁਸੀਂ ਇਹ ਪੰਜ ਗੱਲਾਂ ਦਾ ਧਿਆਨ ਰੱਖਿਆ ਤਾਂ ਤੁਸੀਂ ਪੀੜ੍ਹੀਆਂ ਤੱਕ ਵੀ ਕਦੇ ਧੋਖਾ ਨਹੀਂ ਖਾਓਗੇ, ਜੇਕਰ ਤੁਸੀਂ ਇਹ ਸਿਸਟਮ ਦੇ ਨਾਲ ਚੱਲੋਗੇ। ਤਾਂ ਪਹਿਲੀ ਗੱਲ ਕੀ ਆ, ਮੰਨ ਲਓ ਮੈਂ ਕੋਈ ਜਗ੍ਹਾ ਕਹਿਤੀ ਵੀ ਹਾਂ ਮੈਨੇ ਇਹ ਪਲਾਟ ਜਾਂ ਫਲੈਟ ਜਾਂ ਸ਼ੋਰੂਮ ਲੈਣਾ, ਤੁਸੀਂ ਉਸ ਬੰਦੇ ਦੀ ਫ਼ਰਦ ਦੇਖੋ। ਜਦੋਂ ਤੁਹਾਡੇ ਉਹ ਸਪੋਜ਼ ਕਰੋ ਇਹ ਜਗ੍ਹਾ ਤੁਹਾਡੇ ਫਿੱਟ ਆ ਗਈ, ਪਲਾਟ ਆ ਗਈ, ਉਹ ਚੀਜ਼ ਤੁਹਾਡੇ ਸਿਲੈਕਟ ਹੋ ਗਈ ਕਿ ਹਾਂ ਇਹ ਜਗ੍ਹਾ ਲੈਣੀ ਆ, ਤੁਸੀਂ ਪਹਿਲਾਂ ਉਹਦੀ ਮਾਲਕੀ ਦੇਖੋ। ਜਿਵੇਂ ਮੇਰੇ ਲਵੇ ਫ਼ਰਦ ਆ, ਇੱਥੇ ਬੰਦੇ ਦਾ ਉਹਦਾ ਮਾਲਕੀ ਦਾ ਨਾਮ ਹੋਣਾ ਜ਼ਰੂਰੀ ਆ, ਜੇ ਇੰਨੇ ਬੰਦੇ ਚਾਹੇ ਹਿੱਸੇਦਾਰ ਵੀ ਹੋਣ। ਜਦੋਂ ਹਿੱਸੇਦਾਰ ਹੋਣ ਤੁਸੀਂ ਦੇਖੋ ਵੀ ਮੈਂ ਇਸ ਬੰਦੇ ਵਿੱਚੋਂ ਕਿਹੜੇ ਬੰਦੇ ਦਾ ਹਿੱਸਾ ਲੈ ਰਿਹਾ, ਜਿਹੜਾ ਮੈਨੇ ਪਲਾਟ ਖਰੀਦਣਾ ਸ਼ੋਰੂਮ ਦੇ ਲਈ, ਕਮਰਸ਼ੀਅਲ ਦੇ ਲਈ ਜਾਂ ਕੁਛ ਵੀ ਲਾ ਲਓ ਆਪਣੇ ਰਹਿਣ ਦੇ ਲਈ। ਨੰਬਰ ਦੋ 'ਤੇ ਜਦੋਂ ਤੁਸੀਂ ਉਹਦੀ ਮਾਲਕੀ ਦੇਖ ਲਈ ਤਾਂ ਇਹਦੇ ਵਿੱਚ ਕਈ ਵਾਰੀ ਹਿੱਸਾ ਵੱਧ ਹੁੰਦਾ। ਮੰਨ ਲਓ ਮੈਨੇ ਕੋਈ ਚੀਜ਼ ਵੇਚਣੀ ਆ, ਮੇਰੇ 'ਤੇ ਹਿੱਸਾ ਜ਼ਿਆਦਾ ਤਾਂ ਮੈਂ ਉਹਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਵੇਚਣਾ, ਮੰਨ ਲਓ ਦੋ ਸੌ ਗਜ, ਢਾਈ ਸੌ ਗਜ, ਤਾਂ ਮੈਨੂੰ ਉਹਦਾ ਹਿੱਸਾ ਕੱਢਣਾ ਹੋਣਾ ਜ਼ਰੂਰੀ ਆ, ਤਾਂ ਕਿ ਜਿਹੜਾ ਮੇਰਾ ਅੱਠਵਾਂ ਖਾਨਾ ਜਦੋਂ ਮੇਰੀ ਰਜਿਸਟਰੀ ਹੋਊਗੀ ਤਾਂ ਇੱਥੇ ਮੇਰੇ ਅੱਠਵੇਂ ਖਾਨੇ ਦੇ ਵਿੱਚ ਵਿਸ਼ੇਸ਼ ਕਥਨ ਦੇ ਵਿੱਚ ਜਿਹੜਾ ਵੀ ਬੰਦਾ ਖਰੀਦੂਗਾ, ਮੰਨ ਲਓ ਕੋਈ ਵੀ ਬੰਦਾ ਖਰੀਦ ਰਿਹਾ, ਸਪੋਜ਼ ਕਰੋ ਮਲਕੀਤ ਸਿੰਘ ਕਿਸੇ ਬੰਦੇ ਨੇ ਕੋਈ ਜਗ੍ਹਾ ਖਰੀਦੀ ਆ, ਤਾਂ ਉੱਥੋਂ ਆ ਜਾਊਗਾ ਕਿ ਇੰਤਕਾਲ ਮਲਕੀਤ ਸਿੰਘ ਦੇ ਇੰਨਾ ਨਾਮ ਮਨਜ਼ੂਰ ਹੋ ਗਿਆ। ਪਰ ਉਦੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਕਿੰਨੇ ਵਟੇ ਕਿੰਨੇ ਹਿੱਸੇ ਚੋਂ ਮੈਂ ਉਹ ਜਗ੍ਹਾ ਖਰੀਦੀ ਆ, ਫਿਰ ਤੁਸੀਂ ਕਦੇ ਵੀ ਧੋਖਾ ਨਹੀਂ ਖਾਓਗੇ। ਉਸ ਤੋਂ ਅਗਲੀ ਗੱਲ ਕਿ ਜਿਹੜਾ ਤੁਸੀਂ ਜਗ੍ਹਾ ਖਰੀਦੀ ਆ, ਪਲਾਟ ਖਰੀਦਿਆ ਜਾਂ ਕੋਈ ਵੀ ਸ਼ੋਰੂਮ ਦੇ ਲਈ ਜਗ੍ਹਾ ਖਰੀਦੀ ਆ, ਤਾਂ ਜਿਹੜੇ ਉਹਦੇ ਨੰਬਰ ਨੇ ਕਿ ਜਿਹੜੇ ਮੈਂ ਨੰਬਰ ਪਹਿਲਾਂ ਦੇਖੇ ਸੀ ਉਹੀ ਨੰਬਰ ਮੇਰੀ ਰਜਿਸਟਰੀ ਵਿੱਚ ਪਏ ਨੇ, ਹੋਰ ਨੰਬਰ ਤਾਂ ਨਹੀਂ ਹੈਗੇ, ਫਰਦ ਵਿੱਚ ਉਹੀ ਨੰਬਰ ਨੇ ਜਿਹੜੇ ਮੇਰੀ ਰਜਿਸਟਰੀ ਦੇ ਵਿੱਚ ਨੇ। ਇਹ ਚੀਜ਼ਾਂ ਜਦੋਂ ਤੁਹਾਡੀ ਕੋਈ ਜਗ੍ਹਾ ਸਿਲੈਕਟ ਹੋ ਗਈ ਉਹਦੇ ਲਈ ਤੁਹਾਨੂੰ ਜ਼ਰੂਰੀ ਨੇ। ਉਸ ਤੋਂ ਅਗਲੀ ਗੱਲ ਜਿਹੜੀਆਂ ਜੋ ਤੁਸੀਂ ਇੱਕ ਕਲੋਨੀ ਦੇ ਵਿੱਚ ਐਂਟਰ ਕਰੋਗੇ ਉਹਦੀਆਂ ਗਲੀਆਂ ਲਾ ਲਓ ਜਾਂ ਸੜਕਾਂ ਲਾ ਲਓ ਵੀ ਉਹ ਸੱਠ ਫੁੱਟੀ ਨੇ, ਪੈਂਤੀ ਫੁੱਟੀਆਂ ਨੇ ਜਾਂ ਚਾਲੀ ਫੁੱਟ ਚੌੜੀਆਂ ਨੇ, ਤਾਂ ਕਿੰਨੇ ਫੁੱਟ ਚੌੜੀਆਂ ਨੇ ਉਹਦੇ ਦੇਖੋ ਵੀ ਸਾਡੇ ਪਲਾਟ ਨੂੰ ਇੱਕ ਜਾਂ ਦੋ ਜਾਂ ਤਿੰਨ ਗਲੀਆਂ ਲੱਗ ਰਹੀਆਂ ਨੇ, ਘੱਟੋ ਘੱਟ ਇੱਕ ਗਲੀ ਲੱਗਣੀ ਜ਼ਰੂਰੀ ਆ। ਜੇ ਸਾਨੂੰ ਇਹ ਨਾ ਹੋਵੇ ਕਿ ਅਸੀਂ ਕੋਈ ਸਸਤਾ ਕਰਕੇ ਪਲਾਟ ਲੈ ਲਈਏ, ਅਗਲਾ ਕਹੇ ਵੀ ਕੱਲ੍ਹ ਨੂੰ ਬਾਈ ਜੀ ਗਲੀ ਲੱਗੂਗੀ ਪਰ ਅੱਜ ਇਹਦਾ ਰੇਟ ਇੰਨਾ ਕਾ, ਉਹ ਕਦੇ ਵੀ ਉਸ ਲਾਲਚ 'ਚ ਨਾ ਪਿਓ, ਠੀਕ ਆ। ਜੇ ਤੁਹਾਡੇ ਪਲਾਟ ਨੂੰ ਗਲੀ ਨਹੀਂ ਲੱਗ ਰਹੀ ਤਾਂ ਤੁਸੀਂ ਉਹ ਪਲਾਟ ਨਾ ਖਰੀਦੋ। ਵੈਸੇ ਤਾਂ ਹਰੇਕ ਕਲੋਨੀ ਦੇ ਵਿੱਚ ਇੱਦਾਂ ਹੁੰਦਾ ਕਿ ਜਦੋਂ ਅਸੀਂ ਕੋਈ ਪਲਾਟ ਕੱਟਦੇ ਹਾਂ ਉਦੋਂ ਪ੍ਰੋਪਰ ਗਲੀਆਂ ਤਾਂ ਲੱਗੀਆਂ ਹੁੰਦੀਆਂ ਨੇ, ਤਾਂ ਬਾਅਦ ਦੇ ਵਿੱਚ ਕੁਛ ਇੱਦਾਂ ਦਾ ਹੋ ਜੇ ਉਹ ਗੱਲ ਅੱਡ ਆ, ਪਰ ਜਦੋਂ ਤੁਸੀਂ ਨੇ ਖਰੀਦਣਾ ਤਾਂ ਕਿ ਇੱਥੇ ਗੱਲਾਂ ਦੋਨੇ ਹੁੰਦੇ ਨੇ ਕਿ ਨਾ ਤਾਂ ਵੇਚਣ ਵਾਲੇ ਨੂੰ ਕੋਈ ਦਿੱਕਤ ਹੋਵੇ ਨਾ ਖਰੀਦਣ ਵਾਲੇ ਨੂੰ। ਵੇਚਣ ਵਾਲੇ ਨੂੰ ਇਹ ਹੁੰਦਾ ਕਿ ਜਿਹੜਾ ਮੇਰਾ ਗਾਹਕ ਆ ਉਹ ਲਾਈਫ ਟਾਈਮ ਮੇਰੇ ਨਾਲ ਜੁੜਿਆ ਰਹੇ, ਖਰੀਦਣ ਵਾਲਾ ਇਹ ਹੁੰਦਾ ਕਿ ਮੈਂ ਉਹ ਤੋਂ ਉਹ ਚੀਜ਼ ਖਰੀਦੀ ਆ, ਮੇਰੇ ਹੱਡ ਭੰਨਵੀਂ ਮਿਹਨਤ ਆ, ਤਾਂ ਮੇਰਾ ਉਹ ਪੈਸਾ ਕਿਸੇ ਚੰਗੀ ਜਗ੍ਹਾ 'ਤੇ ਲੱਗੇ। ਮੇਨ ਕੀ ਗੱਲ ਆ ਕਿ ਜਿਹੜੀ ਤੁਸੀਂ ਪਲਾਟ ਜਿਹੜਾ ਪਲਾਟ ਖਰੀਦ ਰਹੇ ਹੋ ਉਹਨੂੰ ਪ੍ਰੋਪਰ ਗਲੀ ਲੱਗਣੀ ਹੋਣੀ ਜ਼ਰੂਰੀ ਆ, ਤੁਹਾਡੇ ਨਕਸ਼ੇ ਦੇ ਵਿੱਚ ਤੁਹਾਨੂੰ ਪ੍ਰੋਪਰ ਉਹਦਾ ਬਾਰੇ ਪਤਾ ਹੋਣਾ ਚਾਹੀਦਾ। ਉਸ ਤੋਂ ਅਗਲੀ ਗੱਲ ਜਿਹੜੀ ਪਬਲਿਕ ਪਲੇਸ ਦੀ ਜਗ੍ਹਾ ਆ ਗਈ, ਜਿਵੇਂ ਕਮਿਊਨਿਟੀ ਸੈਂਟਰ ਆ ਗਿਆ ਜਾਂ ਕਲੱਬ ਸੈਂਟਰ ਆ ਗਿਆ, ਜਾਂ ਮੇਰੇ ਪਿੱਛੇ ਤੁਸੀਂ ਪਾਰਕ ਦੇਖ ਰਹੇ ਹੋ ਇਹ ਪਾਰਕ ਆ ਗਿਆ, ਜਾਂ ਇਸ ਤੋਂ ਬਿਨਾਂ ਜਿਵੇਂ ਧਾਰਮਿਕ ਸੰਸਥਾਵਾਂ ਹੋ ਗਈਆਂ, ਕੋਈ ਧਾਰਮਿਕ ਜਿਵੇਂ ਮੰਦਿਰ ਦੀ ਜਗ੍ਹਾ ਹੋ ਗਈ ਜਾਂ ਗੁਰਦੁਆਰਾ ਸਾਹਿਬ ਦੀ ਜਗ੍ਹਾ ਹੋ ਗਈ, ਉਹ ਪ੍ਰੋਪਰ ਉਹਨਾਂ ਦੇ ਲਈ ਥਾਵਾਂ ਹੋਣੀਆਂ ਜ਼ਰੂਰੀ ਨੇ। ਜੇ ਨਹੀਂ ਤਾਂ ਸਪੋਜ਼ ਕਰੋ ਤੁਹਾਡਾ ਉੱਥੇ ਸਵਾਲ ਹੋਣਾ ਜ਼ਰੂਰੀ ਹੈ ਕਿ ਬਾਈ ਜੀ, ਜਿਹੜੇ ਆਪਾਂ ਪਲਾਟ ਕੱਟ ਰਹੇ ਹਾਂ ਤਾਂ ਉਹ ਪ੍ਰੋਪਰ ਉਸ ਥਾਵਾਂ ਦੇ ਜਗ੍ਹਾ ਛੱਡੀਆਂ ਹੋਈਆਂ ਨੇ, ਤਾਂ ਇਹ ਨਾ ਹੋਵੇ ਕੱਲ੍ਹ ਨੂੰ ਜਦੋਂ ਇਹ ਪਲਾਟ ਸੇਲ ਹੋ ਗਏ ਤਾਂ ਉਦੋਂ ਬਾਅਦ ਦੇ ਵਿੱਚ ਉਹਦੇ ਵਿੱਚ ਕੁਛ ਇੱਦਾਂ ਦਾ ਹੋਵੇ ਕਿ ਹਾਂ ਵੀ ਸਾਨੂੰ ਕੋਈ ਦਿੱਕਤ ਵਾਲਾ ਸਾਹਮਣਾ ਨਾ ਕਰਨਾ ਪਵੇ। ਇਹ ਕਿਸੇ ਵੀਰ ਨੇ ਸਵਾਲ ਕਰੇ ਦੀ ਪਰਸੋਂ ਮੇਰੇ ਲਵੇ ਕਾਲ ਆਈ ਸੀ ਕਿ ਬਾਈ ਜੀ, ਅਸੀਂ ਨੇ ਇੱਕ ਪਲਾਟ ਲਿਆ ਬਹੁਤ ਸਾਲ ਪਹਿਲਾਂ, ਪੁਰਾਣੀਆਂ ਗੱਲਾਂ ਹੋ ਗਈਆਂ। ਵੈਸੇ ਹੁਣ ਤਾਂ ਤੁਸੀਂ ਕਿਤੇ ਵੀ ਚੱਲ ਜਾਓ, ਜਿਹੜੀ ਕਲੋਨੀ ਆ ਉਹ ਅਪਰੂਵਡ ਆ, ਨੰਬਰ ਇੱਕ। ਨੰਬਰ ਦੋ ਤੇ ਉਹਨਾਂ ਨੇ ਬੜੇ ਸਿਸਟਮੈਟਿਕਲੀ ਦੇ ਨਾਲ ਚੌਂਕ ਬਣਾਏ ਹੋਏ ਨੇ, ਗਲੀਆਂ ਜੋ ਰਸਤੇ ਬਣਾਏ ਹੋਏ ਨੇ ਪ੍ਰੋਪਰ ਪੈਂਤੀ ਫੁੱਟ, ਚਾਲੀ ਫੁੱਟ, ਤੀਹ ਫੁੱਟ, ਜਿੱਦਾਂ ਦਾ ਵੀ ਉਹਨਾਂ ਕਲੋਨੀ ਦਾ ਸਿਸਟਮ ਆ ਉੱਦਾਂ ਕੱਟਿਆ ਹੋਇਆ। ਵੈਸੇ ਉੱਦਾਂ ਦੀਆਂ ਕਲੋਨੀਆਂ ਹੁਣ ਨਹੀਂ ਹੈਗੀਆਂ, ਪਰ ਫਿਰ ਵੀ ਇੱਕ ਇੱਕ ਜਾਣਕਾਰੀ ਦੇ ਲਈ, ਇੱਕ ਅਵੇਅਰਨੈਸ ਦੇ ਲਈ ਆਪਾਂ ਨੇ ਇੱਕ ਉਹ ਬਾਈ ਦੇ ਕਮੈਂਟ ਦੇ ਆਧਾਰ ਤੇ ਇੱਕ ਵੀਡੀਓ ਬਣਾਤੀ ਵੀ ਹੁਣ ਤੁਸੀਂ ਕਿਸੇ ਵੀ ਕਲੋਨੀ 'ਚ ਪਲਾਟ ਲੈ ਰਹੇ ਹੋ ਤਾਂ ਇਹ ਚਾਰ ਪੰਜ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਪ੍ਰਾਪਰਟੀ ਵੈਸੇ ਕਿਤੇ ਵੀ ਲੈ ਰਹੇ ਹੋ ਤਾਂ ਤੁਸੀਂ ਫ਼ਰਦ ਦੇਖੋ। ਫ਼ਰਦ ਸਾਡੀ ਉਹ ਚੀਜ਼ ਹੈ ਜਿਹਦੇ ਉੱਪਰ ਅਸੀਂ ਨੱਚਦੇ ਹਾਂ, ਜਿਹਦੇ ਉੱਪਰ ਅਸੀਂ ਟੱਪਦੇ ਹਾਂ, ਜਿਹਦੇ ਉੱਪਰ ਸਾਡੀ ਬੱਚਿਆਂ ਦਾ ਭਵਿੱਖ ਖੜ੍ਹਿਆ। ਅਸੀਂ ਕਹਿ ਦਿੰਦੇ ਕਿ ਹਾਂ ਸਾਡੇ ਬੱਚਿਆਂ ਦੇ ਨਾਂ 'ਤੇ ਇੰਨੀ ਜ਼ਮੀਨ ਆ, ਕਿਉਂਕਿ ਜੇ ਫ਼ਰਦ ਦੇ ਹੀ ਡਾਟਾ ਨਹੀਂ ਹੈਗਾ ਤਾਂ ਤੁਸੀਂ ਉਹਦੇ ਮਾਲਕ ਕਦੇ ਨਹੀਂ ਬਣ ਸਕਦੇ, ਬੇਸ਼ੱਕ ਤੁਸੀਂ ਕਿਤੇ ਚੱਲ ਜਾਓ। ਇਹ ਚੀਜ਼ ਦਾ ਕਦੇ ਵੀ ਭਰੋਸਾ ਨਾ ਕਰਿਓ, ਪਰ ਉਦੋਂ ਭਰੋਸਾ ਕਰਿਓ ਜਦੋਂ ਤੁਸੀਂ ਸਪੋਜ਼ ਕਰੋ ਉਰੇ ਸਤਨਾਮ ਸਿੰਘ ਆ, ਮੈਂ ਸਤਨਾਮ ਸਿੰਘ ਤੋਂ, ਮੇਰਾ ਨਾਮ ਰਵਿੰਦਰ ਸ਼ਰਮਾ, ਮੈਂ ਜਗ੍ਹਾ ਖਰੀਦ ਰਿਹਾ। ਜਦੋਂ ਸਤਨਾਮ ਸਿੰਘ ਤੋਂ ਟਰਾਂਸਫਰ ਹੋ ਕੇ ਰਵਿੰਦਰ ਸ਼ਰਮਾ ਦੇ ਨਾਂ 'ਤੇ ਜਗ੍ਹਾ ਗਈ, ਫੇਰ ਇਹ ਮੈਂ ਅੱਗੇ ਆਪਣੇ ਬੱਚਿਆਂ ਨੂੰ ਅੱਗੇ ਸੇਲ ਪਰਚੇਜ਼ ਕਰ ਸਕਦਾ, ਅਦਰਵਾਈਜ਼ ਨਹੀਂ, ਕਿਉਂਕਿ ਜਦੋਂ ਸਾਨੂੰ ਨਾਂ ਹੀ ਨਹੀਂ ਪਤਾ। ਇਸ ਕਰਕੇ ਇਹ ਚੀਜ਼ਾਂ ਦਾ ਹਰੇਕ ਧਿਆਨ ਰੱਖਿਓ। ਤਾਂ ਹੋਰ ਕਮੈਂਟ ਕਰਕੇ ਦੱਸੋ ਤੁਸੀਂ ਕਿੱਦਾਂ ਦੀ ਜਾਣਕਾਰੀ ਚਾਹੁੰਦੇ ਹੋ। ਤਾਂ ਆਪਣੇ ਪੇਜ ਨੂੰ, ਆਪਣੇ ਚੈਨਲ ਨੂੰ ਫੋਲੋ ਕਰਿਓ। ਮਿਲਦੇ ਹਾਂ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab De Heere ਜ਼ਮੀਨ ਤਕਸੀਮ ਇੰਤਕਾਲ ਫ਼ਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ Download ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ landrecord ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਧੰਨਵਾਦ ਜੀ।